ਆਪਾਂ ਪਹੁੰਚੇ ਅੱਜ ਨਰਸਰੀ ਦੇ ਵਿੱਚ ਤੇ ਗੱਲ ਕਰਦੇ ਹਾਂ ਫਲਦਾਰ ਬੂਟਿਆਂ ਦੀ। ਜਿਨ੍ਹਾਂ ਕੋਲ ਜਗ੍ਹਾ ਘੱਟ ਹੈ ਤਾਂ ਉਹ ਫਲ ਖਾਣ ਦੇ ਸ਼ੌਕੀਨ ਹੈ, ਉਹ ਆ ਜਾਓ, ਤੁਹਾਨੂੰ ਦਿਖਾਉਂਦੇ ਹਾਂ ਕਿ ਡਰਮ ਦੇ ਵਿੱਚ ਕਿੱਦਾਂ ਫਲ ਲੱਗਦੇ ਆ। ਹਾਂਜੀ ਬਾਈ ਜੀ, ਦਿਓ ਜਾਣਕਾਰੀ ਇਹਨਾਂ ਬਾਰੇ ਜੀ।
ਜਾਣਕਾਰੀ ਦਾ ਮਤਲਬ ਤਾਂ ਬਾਈ ਕਹਿਣ ਦੀ ਲੋੜ ਹੀ ਨਹੀਂ।
ਹਾਂਜੀ।
ਆਪਾਂ ਦੇਖ ਲਓ ਵੀ ਆਹ ਛੋਟੇ ਛੋਟੇ ਬੂਟੇ ਆ, ਫਲ ਨਾਲ ਭਰੇ ਪਏ ਨੇ ਇਹ।
ਸਹੀ ਗੱਲ ਹੈ ਜੀ।
ਇਹ ਕਾਲਾ ਪੱਤੀ ਲੰਬਾ ਚੀਕੂ ਆ, ਉੱਪਰ ਹੀ ਪੱਕਦਾ।
ਅੱਛਾ ਜੀ।
ਓਰੀਜਨਲ। ਮੰਨ ਕੇ ਚੱਲੋ 20 ਕਿਲੋ ਚੀਕੂ ਦੀ ਗਾਰੰਟੀ ਦੇ ਸਕਦਾ ਮੈਂ, ਲੱਗਿਆ ਹੋਇਆ ਫਲ।
ਠੀਕ ਹੈ ਜੀ।
ਫਲ ਨਾਲ ਭਰਿਆ ਪਿਆ। ਜਿਹੜੇ ਮੇਰੇ ਵੀਰਾਂ ਕੋਲ, ਭੈਣਾਂ ਕੋਲ ਕਿਚਨ ਗਾਰਡਨਿੰਗ ਕਰਨਾ ਚਾਹੁੰਦੇ ਨੇ, ਉਹਨੂੰ ਉਹਦੇ ਵਿੱਚ ਐਡ ਕਰ ਸਕਦੇ ਆ। ਕੋਠੇ ਦੇ ਉੱਪਰ ਜਗ੍ਹਾ ਘੱਟ ਹੈ, ਡਰਮ ਦੇ ਵਿੱਚ ਲਾ ਕੇ ਆਪਾਂ ਬੂਟੇ ਫਲਦਾਰ ਫਲ ਖਾ ਸਕਦੇ ਆ ਲਾ ਕੇ।
ਠੀਕ ਹੈ ਜੀ। ਇੱਧਰ ਇਹ ਅਨਾਰ ਦਾ ਬੂਟਾ ਵੀ ਤੁਸੀਂ ਡਰੰਮ 'ਚ ਲਾ ਰੱਖਿਆ ਜੀ।
ਇਹ ਅਨਾਰ ਆ ਗਿਆ, ਭਗਵਾ ਅਨਾਰ, ਇਹ ਵੀ ਤੁਹਾਨੂੰ ਓਰੀਜਨਲ ਆਪਣੇ ਕੋਲ ਮਿਲੂਗਾ।
ਠੀਕ ਹੈ ਜੀ।
ਫਿਰ ਗੱਲ ਕਰ ਲਈ ਅੰਬ ਦੀ, ਤੀਸਰਾ ਨੰਬਰ ਹੋ ਗਿਆ ਅੰਬ।
ਇਹ ਅੰਬ ਦਾ ਤੁਸੀਂ ਜੀ
ਅੰਬ ਭਰ ਭਰ ਕੇ ਆਏ ਪਏ ਨੇ ਬਾਈ ਥੱਲੇ। ਇਹ ਨਹੀਂ ਗੱਲ, ਆਪਾਂ ਲੁਕੇ ਵੀ ਬਹੁਤ ਪਏ ਨੇ। ਤਰਸੇਮ ਬਾਈ, ਆ ਦਿਖਾਇਓ।
ਆ ਇੱਧਰ ਵੀ ਪਏ ਜੀ, ਹਾਂ, ਆ ਦੇਖੋ।
ਨੀਚੇ। ਭਰੇ ਪਏ ਨੇ ਅੰਬਾਂ ਨਾਲ, ਆ ਲਓ।
ਸਹੀ ਗੱਲ ਹੈ ਜੀ।
ਮਤਲਬ ਸਾਰੇ ਅੰਬਾਂ ਦੀ ਜਿਹੜੀ ਫਰੂਟ ਦੀ ਆਪਾਂ ਘਾਟ ਆ, ਉਹ ਪੂਰੀ ਹੋ ਜਾਂਦੀ ਹੈ। ਕਹਿੰਦੇ ਪੰਜਾਬ 'ਚ ਅੰਬ ਲੱਗਦੇ ਨਹੀਂ, ਲੱਗਦੇ ਆ ਬਾਈ। ਆਹ ਲਾ ਲਓ, ਅੰਜੀਰ ਦੀ ਗੱਲ ਕਰ ਲਈਏ, ਗਮਲੇ ਦੇ ਵਿੱਚ ਇਹ ਵੀ ਭਰਿਆ ਪਿਆ। ਠੀਕ ਹੈ ਨਾ?
ਠੀਕ ਹੈ ਜੀ।
ਗੱਲ ਕਰ ਲਈਏ ਫਿਰ ਤੁਹਾਨੂੰ ਆਪਾਂ ਕਿੰਨੂ ਦਿਖਾ ਦਿੰਦੇ ਆ। ਕਹਿੰਦੇ ਗਮਲੇ ਵਾਲਾ ਕਿੰਨੂ ਆਪਣੇ ਕੋਲ ਸਪੈਸ਼ਲ ਵੈਰਾਈਟੀ, ਜਿਹੜਾ ਮੇਰਾ ਭਾਈ ਪੰਜਾਬ, ਹਰਿਆਣਾ ਜਿੱਥੋਂ ਮਰਜ਼ੀ ਆਉਣਾ ਚਾਹੇ, ਬੂਟਾ ਆ ਕੇ ਲਿਜਾ ਸਕਦਾ।
ਲਓ ਜੀ। ਹਾਂਜੀ, ਇਹ ਤੁਸੀਂ ਸਾਰੇ ਕਿਵੇਂ ਡਰੰਮਾਂ ਦੇ ਵਿੱਚ ਬਣਾ ਰੱਖੇ ਆ ਜੀ?
ਬਣਾ ਨਹੀਂ ਰੱਖੇ ਬਾਈ, ਇਹ ਸਪੈਸ਼ਲ ਡਰੰਮਾਂ ਵਾਲੇ ਬੂਟੇ ਹੁੰਦੇ ਨੇ, ਢੋਲ ਦੇ ਵਿੱਚ ਚੱਲਣ ਵਾਲੇ ਜਾਂ ਗਮਲੇ ਚੱਲਣ ਵਾਲੇ।
ਅੱਛਾ ਜੀ। ਠੀਕ ਹੈ ਜੀ।
ਇਹ ਵੀ ਤੁਹਾਨੂੰ ਸਪੈਸ਼ਲ ਸਾਡੇ ਕੋਲ ਮਿਲਣਗੇ ਜੀ।
ਅੱਛਾ ਜੀ, ਇਹ ਮਿਲਣਗੇ ਕਿੱਥੇ ਜੀ, ਆਉਣਾ ਕਿੱਥੇ ਪਏਗਾ ਜੀ?
ਨਿਊ ਚੰਡੀਗੜ੍ਹ ਨਰਸਰੀ, ਧੂਰੀ ਸ਼ਹਿਰ ਦੇ ਵਿੱਚ।
ਅੱਛਾ ਜੀ।
ਨਾਲ ਗੱਲ ਕਰ ਲਈਏ, ਨਿੰਬੂ ਵੀ ਭਰਿਆ ਪਿਆ ਜੀ, ਸਟਾਰ ਫਰੂਟ ਹੋ ਗਿਆ, ਮਤਲਬ ਵੱਖ-ਵੱਖ 64 ਆਈਟਮਾਂ ਨੇ ਜਿਹੜੀਆਂ ਆਪਣੇ ਕੋਲ ਗਮਲਿਆਂ 'ਚ ਫਲਦਾਰ ਲੱਗਣ ਵਾਲੀਆਂ ਤੁਹਾਨੂੰ ਮਿਲ ਜਾਣਗੀਆਂ।
ਫਲਦਾਰ ਜੀ।
ਬਸ ਆਓ ਮਿੱਤਰੋ, ਇੱਥੇ ਆ ਕੇ ਗਮਲੇ ਵੀ ਲੈ ਜਾਓ, ਬੂਟੇ ਵੀ ਲੈ ਜਾਓ, ਸਾਰਾ ਕੁਝ ਲਾ ਕੇ ਦਵਾਂਗੇ ਤੁਹਾਨੂੰ।
ਲੋ ਵੀ ਤੁਹਾਨੂੰ ਦੱਸਤਾ ਕਿ ਨਿਊ ਚੰਡੀਗੜ੍ਹ ਨਰਸਰੀ ਦੇ ਵਿੱਚ ਆਉਣਾ ਹੈ, ਸ਼ਹਿਰ ਧੂਰੀ ਦੇ ਵਿੱਚ, ਮਲੇਰਕੋਟਲਾ ਰੋਡ ਦੇ ਉੱਤੇ। ਨੰਬਰ ਸਕਰੀਨ ਤੇ ਫੋਨ ਚ ਕਰੋ ਤੇ ਆਪਣੇ ਫਲਦਾਰ ਬੂਟੇ ਲਿਜਾ ਸਕਦੇ ਹੋ ਇੱਥੋਂ। ਧੰਨਵਾਦ।
ਓਕੇ।